ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਧਨ ਬਾਬਾ ਦੀਪ ਸਿੰਘ ਜੀ ਹੁਕਮਨਾਮਾ ਸਾਹਿਬ ਗੁਰਦੁਆਰਾ ਸ਼ਾਹੀਦਾ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇਵੀ ਹੈ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈਂ ਹੋਵੇ ਸਫਤਖ ਸਾਮਦੀ ਨੋਰ ਅਰਸੋ ਕੁਰਸੋ ਝੱਟੀ ਐ ਤਉਦ ਡਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚ ਪਾਤਸ਼ਾਹ ਹੋ ਸਿਰ ਸਾਹ ਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾਵੇ ਸਾਜਣ ਸਚਾ ਪਾਤਸ਼ਾਹ ਹੋ ਸਰਸ਼ਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾਵੇ ਤਨੋ ਮਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਬਲਾਵਲ ਮਹਲਾ 5 ਸ਼ੰਤ ਇਕ ਓੰਕਾਰ ਸਤ ਗੁਰ ਪ੍ਰਸਾਦ ਮੰਗਲ ਸਾਜ ਭਾਇ ਪ੍ਰਭ ਆਪਣਾ ਗਾਇ ਆ ਰਾਮ ਬੇਨਸੀ ਵਰ ਸੁਣਿਆ ਮਨ ਉਪਜਿਆ ਚਾਇਆ ਪਨਾਗਾ ਆਰਾਮ ਅਬਨਾਸੀ ਵਰ ਸੁਣਿਆ ਮਨ ਉਪਜਿਆ ਚਾਰਾਮ ਮਨ ਪ੍ਰੀਤ ਲੱਗ ਵਡ ਭਗ ਕਬ ਮਿਲਿਆ ਪੂਰਨ ਪਤ ਸਹਿਜ ਸਮਾਈਐ ਗੋਵਿੰਦ ਪਾਈਐ ਦੇਖੋ ਸਖੀਏ ਮੋਹਿ ਮਤ ਦਿਨ ਰੇਨ ਠਾਡੀ ਕਰੋ ਸੇਵਾ ਪ੍ਰਭ ਕਵਨ ਜੁਗਤੀ ਪਾਇਆ ਬੇਨਵੰਤ ਨਾਨਕ ਕਰਹੁ ਕਿਰਪਾ ਹਰ ਰਤਨ ਵਿਸਾਹਾਰਾਮ ਖੋਜੇ ਖੋਜ ਲੱਗਾ ਹਰ ਸੰਤਨ ਪਹਾਰਾਮ ਮਿਲੇ ਸੰਤ ਪਿਆਰੇ ਦਇਆਧਾਰੇ ਕਥ ਅਕਥ ਵਿਚਾਰੋ ਇਕਜਤ ਇਕ ਮਨ ਧਿਆਏ ਸੁਆਮੀ ਲਾਏ ਪ੍ਰੀਤ ਪਿਆਰ ਕਰ ਜੋੜ ਪ੍ਰਭ ਪਹ ਕਰ ਬਿਨੰਤੀ ਮਿਲ ਹਰ ਜਸ ਲਾਹ ਬੇ ਕਦਾਸ ਤੇਰਾ ਮੇਰਾ ਪ੍ਰਭ ਅਗਮ ਅਥਾ ਸਾਹ ਅਟਲ ਗਣਿਆ ਪੂਰਨ ਸੰਜੋਗਰਾ ਸੁਖ ਸਮੂਹ ਪਾਇਆ ਗਾਇਆ ਵਿਜਗਰਮ ਮੇਲੇ ਸੰਤਿ ਆਏ ਪ੍ਰਭ ਧਿਆਏ ਬਣੇ ਚਿਰ ਜ ਜਾਨੀਆਂ ਮਿਲ ਇਕੱਤਰ ਹੋਏ ਸਹਜ ਢੋਏ ਮਨ ਪ੍ਰੀਤ ਉਪਜੇ ਮਨੀਆਂ ਮੇਲੇ ਜੋਤ ਜੋਤੀ ਓਤ ਪੁੱਤੀ ਹਰਨਾਮ ਸਭ ਰਸ ਭੋਗ ਬੇਨਵੰਤ ਨਾਨਕ ਸਭ ਸੰਤ ਮਿਲੀ ਪ੍ਰਭ ਕਰਨ ਕਰਣ ਜੋਗ ਭਵਨ ਸੁਹਾਵੜਾ ਤਰਤ ਸੁਭਾਗੀ ਆਮ ਪ੍ਰਭ ਘਾਰੇ ਆਏ ਅੜਾ ਗੋਰ ਚਰਣੀ ਲਾਗੀ ਰਾਮ ਗੋਰ ਚਰਣ ਲਾਗੀ ਸਹਿਜ ਜਾਗੀ ਸਗਲ ਇੱਛਾ ਪੁੰਨੀਆਂ ਪੂਰੇ ਸੰਤ ਤੋਰੀ ਹਰ ਮਿਲੇ ਕੰਤ ਵਿਛੁੰਨਿਆ ਆਨੰਦ ਆਨੰਦ ਨ ਵਜਹਿ ਵਾਜੇ ਅਹੰ ਮਤ ਮਨ ਕੀ ਤਿਆਗੇ ਬੇਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਵ ਲਾਗੇ ਆਨੰਦ ਆਨੰਦ ਵਾਜ ਹੈ ਵਾਜੇ ਅਹੰਮਤ ਮਨ ਕੀ ਤਿਆਗੇ ਬੇਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਵ ਲਾਗੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਪੰਜਵਾ ਛੰਤ ਇੱਕ ਓ ਓੰਕਾਰ ਸਤਗੁਰ ਪ੍ਰਸਾਦ ਮੰਗਲ ਸਾਜ ਭਾਇ ਪ੍ਰਭ ਆਪਣਾ ਗਾਇਆ ਰਾਮ ਅਬੇ ਨਸੀਬਰ ਸੁਣਿਆ ਮਨ ਉਪਜਿਆ ਚਾਯਾਰਾਮ